ਤਾਰੰਦੇ ਪਿੰਡ ਦੇਉ ਦੇ ਕੈਨੇਡਾ ਵਿੱਚ ਗਏ ਨੌਜਵਾਨ ਰੁਪਿੰਦਰ ਸਿੰਘ ਦੀ ਬੀਤੀ ਰਾਤ ਹਾਰਟ ਅਟੈਕ ਨਾਲ ਮੌਤ ਹੋ ਜਾਣ ਕਾਰਨ ਪਰਿਵਾਰ ਸਦਮੇ ਵਿੱਚ ਆ ਗਿਆ ਹੈ ਇਸ ਮੌਕੇ ਤੇ ਰੁਪਿੰਦਰ ਸਿੰਘ ਦੀ ਪਤਨੀ ਨਵਜੋਤ कौर ਦੱਸਿਆ ਕਿ ਉਹਦਾ ਪਤੀ ਤਕਰੀਬਨ 7 ਮਹੀਨੇ ਪਹਿਲਾਂ ਕੈਨੇਡਾ ਦੇ ਕੈਲਗਰੀ ਸ਼ਹਿਰ ਵਿੱਚ ਗਿਆ ਜਿੱਥੇ ਉਸ ਨੂੰ ਕੰਮ ਵੀ ਨਹੀਂ ਮਿਲ ਰਿਹਾ ਸੀ ਅਤੇ ਕੁਝ ਦਿਨ ਪਹਿਲਾਂ ਹੀ ਉਸ ਨੂੰ ਕੰਮ ਮਿਲਿਆ ਪਰ ਹੁਣ ਨੂੰ ਕੁਝ ਹੋਰ ਹੀ ਮੰਜੂਰ ਸੀ ਕਿ ਉਸ ਦੀ ਹਾਰਟ ਅਟੈਕ ਨਾਲ ਮੌਤ ਹੋਣ ਦੀ ਖਬਰ ਨ ਕੋ ਪਹੁੰਚ ਗਈ ਪਰਿਵਾਰ ਨੇ ਦੱਸਿਆ ਕਿ ਉਹਨਾਂ ਨੇ ਆਪਣੀ ਜ਼ਮੀਨ ਵੇਚ ਕੇ 22 ਲੱਖ ਖਰਚ ਕਰਕੇ ਉਸ ਨੂੰ ਵਿਦੇਸ਼ ਭੇਜਿਆ ਸੀ ਉਹਨਾਂ ਦੱਸਿਆ ਕਿ ਰੁਪਿੰਦਰ ਸਿੰਘ ਦੀ 5 ਸਾਲ ਲੜਕੀ ਹੈ ਜਿਸ ਦੇ ਸਿਰ ਤੋਂ ਪਿਤਾ ਦਾ ਸਾਯਾ ਉੱਟ ਗਿਆ ਹੈ ਪਰਿਵਾਰ ਨੇ ਸਰਬਤਾ ਭਲਾ ਟਰਸਟ ਤੇ ਪੰਜਾਬ ਸਰਕਾਰ ਨੂੰ ਮੰਗ ਕੀਤੀ ਹੈ ਕਿ ਜੋ ਪਰਿਵਾਰ ਉਹਨਾਂ ਦੀਆਂ ਅੰਤਿਮ ਰਸਮਾਂ ਪੂਰੀਆਂ ਕਰ ਸਕੇ ਇਸ ਮੌਕੇ ਤੇ ਉਹਨਾਂ ਦੇ ਪਿਤਾ ਸਰਦੂਲ ਸਿੰਘ ਨੇ ਕਿਹਾ ਕਿ ਉਹਨਾਂ ਨੇ ਆਪਣਾ ਸਭ ਕੁਝ ਵੇਚ ਕੇ ਉਸ ਨੂੰ ਵਿਦੇਸ਼ ਭੇਜਿਆ ਸੀ ਜਿੱਥੇ ਰੁਪਿੰਦਰ ਸਿੰਘ ਦੀ ਮੌਤ ਹੋ ਗਈ ਹੈ ਹੁਣ ਉਹਨਾਂ ਨੇ ਸਮਾਜ ਸੇਵੀ ਸੰਸਥਾਵਾਂ ਕੋਲੋਂ ਵੀ ਮਦਦ ਦੀ ਮੰਗ ਕੀਤੀ ਹੈ ਕਨੋਕੀ ਹਾਂਜੀ ਮੈਡਮ ਇੱਕ ਹੀ ਬੱਚੀ ਤੁਹਾਡੀ ਹਾਂਜੀ ਕੋਈ ਹੋਰ ਹਾਸ ਤਰ੍ਹਾਂ ਨਹੀਂ ਰਿਹਾ ਕੋਈ ਨਾ ਨਹੀਂ ਕੋਈ ਹਾਸ ਨਾ ਮੇਰੀ ਇੱਕ ਬੇਟੀ ਆ ਤੇ ਮੇਰੇ ਸਹੁਰਾ ਸਾਹਿਬ ਜਿਹੜੇ ਖੁਦ ਮਰੀਜ਼ ਐਟੈਕ ਦੇ ਬਸ ਮੇਰੇ ਘਰ ਵਿੱਚ ਕੋਈ ਸਹਾਰਾ ਨਹੀਂ دیا۔ ਕਿੰਨਾ ਪੈਸਾ ਲਗਾਇਆ ਸੀ ਤੁਸੀਂ ਬਾਹਰ ਤੇ ਗਿਆ ਸੀ। ਅਸੀਂ 20-25 ਲੱਖ ਲੱਗਾ ਸੀ। ਕਿਉਂਕਿ ਮਜਬੂਰੀ ਨਹੀਂ ਬਣ ਗਈ ਸੀ ਸਾਨੂੰ ਜਾਣਾ ਪਿਆ ਇਸ ਬੱਚੀ ਦੇ ਫਿਊਚਰ ਵਾਸਤੇ ਲੇਕਿਨ ਸਾਡਾ ਉੱਥੇ ਵੀ ਕੁਝ ਨਹੀਂ ਬਣਿਆ ਹੁਣ। ਜਿ세 ਤੁਹਾਡੇ ਪਤੀ ਨੂੰ ਵੀ ਕੋਈ ਨੌਕਰੀ ਮਿਲੀ ਉਹ ਵੀ ਪੜੇ ਲਿਖੇ ਸੀ। ਤੁਸੀਂ ਵੀ ਪੜੇ ਲਿਖੇ ਹੋ। ਤੇ ਪੰਜਾਬ ਸਰਕਾਰ ਜੇ ਨੌਕਰੀਆਂ ਦਿੰਦੇ ਕੀ ਅਪੀਲ ਕਰਨਾ ਚਾਹੁੰਦੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਤ ਸਿੰਘ ਜੀ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹ ਕਵਾਂਗੇ ਕਿ ਜਿੰਨਾ ਹੋ ਸਕੇ ਜਿਹੜੇ ਪੰਜਾਬ ਦੇ ਨੌਜਵਾਨ ਹਨ ਉਹਨਾਂ ਨੂੰ ਪੰਜਾਬ ਦੇ ਵਿੱਚ ਹੀ ਜਾਂ ਇੰਡੀਆ ਦੇ ਵਿੱਚ ਨੌਕਰੀਆਂ ਦਿੱਤੀਆਂ ਜਾਣ ਤਾਂ ਕਿ ਕਿਸੇ ਵੀ ਮਾਂ ਪਿਓ ਦੇ ਪੁੱਤ ਜਾਂ ਧੀ ਨੂੰ ਬਾਹਰ ਜਾ ਕੇ ਮਜਬੂਰੀ ਦਾ ਸਾਹਮਣਾ ਨਾ ਕਰਨਾ ਪਵੇ ਕਿਉਂਕਿ ਬਾਹਰ ਜਾ ਕੇ ਬਹੁਤ ਟੈਨਸ਼ਨ ਤੇ ਡਿਪਰੈਸ਼ਨ ਹੁੰਦਾ ਵਾ ਇਸ ਸਰਕਾਰ ਨੂੰ ਚਾਹੀਦਾ ਕਿ ਇੱਥੇ ਉਹਨਾਂ ਨੂੰ ਨੌਕਰੀਆਂ ਪ੍ਰਵਾਨ ਕੀਤੀਆਂ ਜਾਣ ਮੈਂ ਕਹਿੰਨੀ ਆ ਕਿ ਮੇਰਾ ਇੱਥੇ ਥੋੜਾ ਸਾਰਾ ਚੱਲ ਜਾਏ ਕਿਉਂਕਿ ਹੁਣ ਮੈਂ ਬਜ਼ੁਰਗ ਪਿਓ ਦਾ ਤੇ ਛੋਟੀ ਬੱਚੀ ਦਾ ਸਾਰਾ ਬੰਨਣਾ ਚਾਹੁੰਦੀ ਆ ਸਰਕਾਰ ਨੂੰ ਚਾਹੀਦਾ ਕਿ ਮੇਰੇ ਸਾਹੇ ਤਾਂ ਕੀਤੀ ਜਾਵੇ ਇੱਥੇ ਰਹਿ ਕੇ ਤੁਸੀਂ ਬੜੇ ਲਿਖੇ ਹੋ ਹਾਂਜੀ ਮੈਂ ਗ੍ਰੈਜੂਏਸ਼ਨ ਕੀਤੀ ਹੋਈ ਆ ਮੈਨੂੰ ਤਾਂ ਜੌਬ ਮਿਲਦੀ ਆ ਤਾਂ ਫੇਰ ਕੀ ਘਰਵਾਦ ਚੱਲਦਾ ਨਹੀਂ ਤੇ ਘਰਵਾਦੀ ਚੱਲੇਗਾ ਕਿਉਂਕਿ ਕੋਈ ਸਾਰਾ ਹੋਰ ਬਚਿਆ ਨਹੀਂ ਸਿਰਫ ਘਰ ਵਿੱਚ ਹੁਣ ਮੈਂ ਹੀ ਬਚੀ ਆ ਜੇ ਮੈਂ ਹੀ ਕਮਾਉਂਗੀ ਤੇ ਮੈਂ ਹੀ ਇਨਾ ਢੱਪਰਮਗੀ ਹੋਰ ਕੋਈ ਸਾਰਾ ਨਹੀਂ ਬਚਿਆ ਆਹ ਜੀਰ ਜੀ ਕਾ ਖਾਲਸਾ ਆਹ ਜੀਰ ਜੀ ਕੀ ਭਤ ਹਾਂਜੀ ਮੈਂ ਜਗਦੇਵ ਸਿੰਘ ਸਰਪੰਚ ਮਜੂਦਾ ਪਿੰਡ ਦੇਉ ਤਹਿਸੀਲ ਫਲਾਗ ਜ਼ਿਲ੍ਹਾ ਤਰਨਤਾਰ ਇਹ ਬੇਨਤੀ ਕਰਨਾ ਹੈ ਕਿ ਤੁਹਾਡੇ ਪਿੰਡ ਦੇ ਵਿੱਚ ਨੌਜਵਾਨ ਦੀ ਡੈਥ ਹੋਈ ਆ ਕੈਨੇਡਾ ਦੇ ਵਿੱਚ ਆਰਟ ਅਟੈਕ ਹੋ ਗਿਆ ਉਹ ਸਬੰਧ ਵਿੱਚ ਕੀ ਕਹਿਣਾ ਚਾਹੁੰਦਾ ਮੈਂ ਉਹ ਪੰਜਾਬ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਜੀ ਕਿ ਕੱਲ ਸ਼ਾਮੀ ਰਾਤ 11:00 'ਤੇ ਫੋਨ ਆਇਆ ਜਦੋਂ ਪਰਿਵਾਰ ਨੂੰ ਕਿ ਕੈਨੇਡਾ ਵਿੱਚ ਬੱਚੇ ਦੇ ਅਟੈਕ ਨਾਲ ਮੌਤ ਹੋ ਗਈ ਹੈ ਤੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਘਰ ਦੇ ਹਾਲਾਤ ਬਹੁਤ ਨੋ ਜੀ ਕਹਿ ਸਕਦੇ ਆਪਾਂ ਕਿਉਂਕਿ ਜਿੰਨੀ ਕਿ ਜ਼ਮੀਨ ਆਉਂਦੀ ਸੀ ਬੱਚੇ ਨੂੰ ਉਹ ਪਿਤਾ ਨੇ ਉਹਨਾਂ ਦੇ ਪਿਤਾ ਨੇ ਜ਼ਮੀਨ ਵੇਚ ਕੇ ਤੁਹਾਨੂੰ ਬਾਹਰ ਕੈਨੇਡਾ ਭੇਜਤਾ ਸੀ ਤੇ ਵਿਆਹ ਤੋਂ ਬਾਅਦ ਤੇ 4-5 ਸਾਲ ਦੇ ਵਿੱਚ ਬੱਚੀ ਛੋਟੀ ਇੱਕ ਤੇ ਹੁਣ ਆਪਾਂ ਵੇਖੀਏ ਕਿ ਜਦੋਂ ਪਿੱਛੋਂ ਵੀ ਸਾਰੀ ਜਾਇਦਾਦ ਵੇਚ ਕੇ ਬਚਾ ਜਾ ਚੁੱਕਾ ਸੀ ਇੱਕ ਇਕੱਲੇ ਕਿ ਪਰਿਵਾਰ ਦਾ ਵੀ ਹੁਣ ਪਿਤਾ ਦਾ ਵੀ ਉਹੀ ਸਹਾਰਾ ਸੀ ਤੇ ਤਾਂ ਪਤਨੀ ਛੋਟੀ ਬੱਚੀ ਦਾ ਵੀ ਸਹਾਰਾ ਉਹੀ ਸੀ ਫਿਰ ਮਾਦਾ ਨੇ ਪਹਿਲਾਂ ਕੁਝ ਚੁੱਕੇ ਚ ਹੂੰ ਇਹ ਤਾਂ ਮੌਜੂਦਾ ਸਰਕਾਰ ਹੈ ਤੁਹਾਡੀ ਹਾਂਜੀ ਤੇ ਪਿੰਡ ਦੇ ਸਰਪੰਚ ਹੋ ਤੁਸੀਂ ਹਾਂਜੀ ਤੇ ਐਲਪਲੀ ਕੀ ਬੇਨਤੀ ਕਰਦੇ ਹੋ ਪੰਜਾਬ ਸਰਕਾਰ ਨੂੰ ਯਾਤਸ਼ਕਰ ਨੂੰ ਇਹ ਬੇਨਤੀ ਕਰਦਾ ਜੀ ਕਿ ਉਸ ਬੱਚੇ ਦੀ ਲਾਸ਼ ਜੇ ਡੈੱਡ ਬੋਡੀ ਵਾਪਸ ਲੈ ਕੇ ਜਾਂਦੀ ਜਾਵੇ ਉਹ ਪੰਜਾਬ ਸਰਕਾਰ ਜੋ ਵੀ ਮਦਦ ਕਰ ਸਕਦੀ ਜਿਸ ਤਰ੍ਹਾਂ ਵੀ ਉਪਰਾਲਾ ਕਰ ਸਕਦੀ ਆ ਉਹ ਆਪਣੀ ਡੈੱਡ ਬੋਡੀ ਵਾਪਸ ਲਿਆਂਦੀ ਜਾਵੇ ਪਰਿਵਾਰ ਚਲੋ ਗੱਲਬਾਤ ਨਹੀਂ ਕਰ ਸਕਦਾ ਫਿਰ ਵੀ ਇੱਕ ਜੀ ਮਤਲਬ ਮਿੱਟੀ ਦੇ ਜਿਹੜਾ ਦਰਸ਼ਨ ਮੇਲੇ ਆ ਕਿਉਂ ਕਰ ਸਕਣ ਜਿਸ ਤਰ੍ਹਾਂ ਉਹਨਾਂ ਦੀ ਵਾਇਫ ਪੜੇ ਲਿਖੇ ਆ ਅੰਤਮ ਦਸਬੰਵਾਰੀ ਅੰਤਮ ਦਸਬੰਵਾਰੀ ਤੁਸੀਂ ਕੋਟਰਾਲਾ ਕਰੋਗੇ ਐਮਐਲਏ ਸਾਹਿਬ ਨੂੰ ਜਾਂ ਮੰਤਰੀ ਸਾਹਿਬ ਨੂੰ ਹਾਂਜੀ ਉਹ ਹੀ ਐਮਐਲਏ ਸਾਹਿਬ ਨੂੰ ਇਹਨਾਂ ਨੂੰ ਕੋਈ ਨੌਕਰੀ ਮਿਲ ਜੇ ਐਮਐਲਏ ਸਾਹਿਬ ਨੂੰ ਮਿਲ ਕੇ ਬੇਨਤੀ ਕਰਾਂਗੇ ਇਹਦੇ ਬਾਰੇ ਕੋਈ ਸੋਚਿਆ ਜਾਵੇ ਕਿ ਜੇ ਉਹ ਬੱਚੀ ਨੂੰ ਇਥੇ ਨੌਕਰੀ ਮਿਲ ਜਾਵੇ ਕੋਈ ਕਿਉਂ ਉੱਥੇ ਗਿਆ ਨੂੰ ਬਹੁਤਾ ਚਿਰ ਨਹੀਂ ਜੇ ਇਹਨਾਂ ਨੂੰ ਹੋਇਆ ਇਹ ਅੱਗੇ ਜਿਹੜੇ ਉੱਥੇ ਆਪਾਂ ਨੂੰ ਪਤਾ ਹੀ ਆ ਬਾਹਰਲੇ ਸ਼ਹਿਰ ਜਗ ਰੁਜ਼ਗਾਰ ਦੇ ਕਿੰਨੇ ਕੁ ਮੌਕੇ ਆ ਬੜੀਆਂ ਮੁਸ਼ਕਲਾਂ ਉੱਥੇ ਆ ਰਹੀਆਂ ਬੱਚਿਆਂ ਨੂੰ ਇਹੀ ਸਾਰਾ ਕੋਈ ਟੈਨਸ਼ਨ ਦੇ ਕਾਰਨ ਹੀ ਫੇਰ ਪਿੱਛੋਂ ਜਿਹੜੀ ਜ਼ਾਇਦਾ ਲੱਗੀ ਉਹ ਵੇਚ ਕੇ ਚਲੇ ਗਿਆ ਤੇ ਉਹ ਚ ਬੱਚਾ ਦੇ ਪਿੰਡਾਂ ਉੱਥੇ ਜਾ ਗਏ ਜਿਹੜੇ ਅਟੈਕ ਆ ਰਹੇ ਇਹਨੇ ਬੱਚਿਆਂ ਨੂੰ ਉੱਥੇ ਜਾ ਕੇ ਨੌਜਵਾਨਾਂ ਨੂੰ ਇਸੇ ਕਰਕੇ ਹੀ ਆ ਰਹੇ ਆ ਜਿੱਥੋਂ ਜਦੋਂ ਜਾਂਦੇ ਆ ਥੋੜੀ ਬੋੜੀ ਹੁੰਦੀ ਕੋਲ ਵੇਚ ਕੇ ਚਲੇ ਜਾਂਦੇ ਕੋ ਉੱਥੇ ਜਾ ਕੇ ਸੈੱਟ ਹੋ ਜਾਂਗੇ ਔਰ ਜਦ ਉੱਥੇ ਜਾ ਕੇ ਹਾਲਾਤ ਵੇਂਦੇ ਕੰਮ ਕਰਦੇ ਉੱਥੇ ਬੈਜਦਾ ਕੁਛ ਨਹੀਂ ਕੰਮ ਗਿਆ ਹੀ ਬਹੁਤ ਆ ਤੇ ਫਿਰ ਉਹ ਸੋਚਦੇ ਕੇ ਇੱਥੇ ਆ ਕੇ ਮਤਲਬ ਸ਼ਾਇਦ ਠੀਕ ਨਹੀਂ ਕੀਤਾ ਇਹ ਕਾਰਨ ਬਣਦੇ ਆ ਬੱਚਿਆਂ ਦੇ ਬਹੁਤ ਹੋਸੀਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਾਂਗੇ ਕਿ ਇੱਥੇ ਕੋਈ ਉਹਨਾਂ ਦਾ ਰੋਜ਼ਗਾਰ ਦਾ ਹੀ ਪ੍ਰਬੰਧ ਕੀਤਾ ਜਾਵੇ ਦੇ ਨਾਲ ਜਿਹੜੇ ਆਪਣੇ ਡੈਡ ਬੋਡੀ ਲਾਉਣ ਵਾਸਤੇ ਵੀ ਕੋਈ ਪ੍ਰਾਲਾ ਕੀਤਾ ਜਾਵੇ ਹਾਂਜੀ ਉਹਦੇ ਜਿਹੜੇ ਧਰਮ ਪਤਨੀ ਆ ਸੋਨੂ ਵੀਰ ਦੀ ਕੋਈ ਪੜੇ ਲਿਖੇ ਆ ਉਹਨੂੰ ਕੋਈ ਨੌਕਰੀ ਦਿੱਤੀ ਜਾਵੇ ਇੱਥੇ ਪੰਜਾਬ ਵਿੱਚ ਤਾਂ ਕਿ ਉਹ ਆਪਣੀ ਬੱਚੀ ਛੋਟੀ ਨੂੰ ਪੜਾ ਲਿਖਾ ਸਕਣ ਚੰਗੀ ਵਿੱਦਾ ਦੇ ਸਕਣ ਇਹਨਾਂਕ